ਗੁਰਮੇਲ ਸਿੰਘ ਜੀ, ਅੱਜ ਅਸੀਂ ਬਾਈ ਸੁਖਦੇਵ ਸਿੰਘ ਜੀ ਨਿਧਾਂਵਾਲਾ, ਜਿਨ੍ਹਾਂ ਨੇ ਭਾਈ ਗੁਰਦਾਸ Liberary ਦੇ ਵਿੱਚ ਅਸੀਂ ਆਏ ਹਾਂ, ਪੰਜਾਬੀ ਸਾਹਿਤ ਸਭਾ ਨਵੀਂ ਦਿੱਲੀ ਦੇ ਸਹਿਯੋਗ ਨਾਲ ਇਹ ਪਿੰਡ ਨਿਧਾਂਵਾਲੇ ਦੇ ਵਿੱਚ ਇੱਕ ਬਹੁਤ ਖੂਬਸੂਰਤ Liberary ਹੈ ਇਹਨਾਂ ਦੀ।
ਕੋਈ ਗੱਲ
ਠੀਕ ਹੈ ਜੀ।
ਆਪਾਂ ਇਹਨਾਂ ਦੇ ਨਾਲ ਕੁਝ ਗੱਲਾਂ ਕਰਾਂਗੇ ਕਿਤਾਬਾਂ ਬਾਰੇ, ਕਿਤਾਬਾਂ ਕਿਵੇਂ ਜ਼ਿੰਦਗੀ ਨੂੰ ਸੋਹਣਾ ਬਣਾਉਂਦੀਆਂ ਨੇ, ਤੇ ਬਾਈ ਦੇ ਜੀਵਨ ਬਾਰੇ ਵੀ ਕੁਝ ਗੱਲਾਂ ਕਰਾਂਗੇ ਵੀ ਕਿੱਥੋਂ ਪੜ੍ਹੇ, ਫਿਰ ਇਹਨਾਂ ਦਾ ਇਹ ਸ਼ੌਕ ਕਿਵੇਂ ਪੈਦਾ ਹੋਇਆ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਭਾਈ ਸੁਖਦੇਵ ਸਿੰਘ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ
ਸਾਨੂੰ ਬਹੁਤ ਖੁਸ਼ੀ ਹੋਈ ਅੱਜ ਤੁਹਾਡੇ ਘਰ ਆ ਕੇ।
ਅਕਾਲ। ਇੱਧਰ ਨੂੰ ਜੀ ਮਾੜਾ ਜਿਹਾ।
ਤੁਹਾਡਾ ਜੋ ਇਹ ਅਸੀਂ ਦੇਖ ਰਹੇ ਹਾਂ ਖਜ਼ਾਨਾ, ਇਹ ਸਮੁੱਚੇ ਪੰਜਾਬ ਲਈ ਇੱਕ ਪ੍ਰੇਰਨਾ ਸਰੋਤ ਹੈ ਅਤੇ ਤੁਸੀਂ ਉਹ ਉਸ ਪ੍ਰੇਰਨਾ ਸਰੋਤ ਦੇ ਪੰਜਾਬੀ ਸਾਹਿਤ ਦੇ ਨਾਇਕ ਹੈ। ਮੈਂ ਇਹ ਮਹਿਸੂਸ ਕਰਦਾ ਕਿ ਜੇ ਕਿਸੇ ਕੌਮ ਨੇ ਜਾਂ ਵਿਅਕਤੀ ਨੇ ਤਰੱਕੀ ਕਰਨੀ ਹੈ ਤਾਂ ਕਿਤਾਬਾਂ ਨਾਲ ਨੌ ਮਾਹ ਦਾ ਰਿਸ਼ਤਾ ਜੋੜਨਾ ਜੋੜਨਾ ਹੋਊਗਾ।
ਹਾਂਜੀ, ਹਾਂ, ਜੁੜਨਾ।
ਤੁਸੀਂ ਇਹ ਜਿਹੜਾ ਹੈਗਾ ਰਿਸ਼ਤਾ ਤੁਹਾਡਾ ਪੰਜਾਬੀ ਸਾਹਿਤ ਨਾਲ ਕਿਵੇਂ ਜੁੜਿਆ, ਕਿਵੇਂ ਤੁਹਾਡੇ ਮਨ ਵਿੱਚ ਇਹ ਖਿਆਲ ਆਇਆ ਕਿ ਜਿਹੜਾ ਹੈਗਾ ਕਿਤਾਬਾਂ ਦਾ ਜਿਹੜਾ ਹੈ ਇਕੱਠੀਆਂ ਕਰਕੇ ਇੰਨਾ ਵੱਡਾ ਭੰਡਾਰ ਜਿਹੜਾ ਕਿ ਪੰਜਾਬ ਵਿੱਚ ਨਹੀਂ ਹੈ ਅਤੇ ਉਹ ਜਿਹੜਾ ਹੈਗਾ ਵੀ ਕੀਤਾ ਜਾਵੇ?
ਹਾਂਜੀ,
ਆਹ ਦੇਖੋ ਬਾਈ ਜੀ, ਆਹ ਆਹ ਜਿਹੜੀਆਂ ਕਿਤਾਬਾਂ ਨੇ, ਮੈਂ ਕਹਿੰਦਾ ਵੀ ਇਸ ਕਮਰੇ ਦੇ ਵਿੱਚ ਕਿਤੇ ਤਾਂ ਰਜਿੰਦਰ ਸਿੰਘ ਬੇਦੀ ਨੇ, ਕਿਤੇ ਪਾਕਿਸਤਾਨ ਦੇ ਨਾਮਵਰ ਨਾਵਲਕਾਰ ਫਖਰ ਜਮਾਨ ਜੀ ਨੇ, ਕਿਤੇ ਇੱਥੇ ਸਾਡੇ ਕੋਲੇ ਦਰਸ਼ਨ ਸਿੰਘ ਧੀਰ ਪੈੜਾਂ ਦੇ ਆਰ ਪਾਰ ਵਾਲੇ ਬੈਠੇ ਨੇ, ਤੇ ਕਿਸੇ ਥਾਂ ਦੇ ਉੱਤੇ ਸ਼ਿਵ ਕੁਮਾਰ ਬਟਾਲਵੀ।
ਫਖਰ ਜ਼ਮਾਨ, ਸ਼ਿਵ ਕੁਮਾਰ ਬਟਾਲਵੀ।
ਇਹ ਸਾਰੀਆਂ ਕਿਤਾਬਾਂ ਉਹ ਨਾਮਵਰ ਲੇਖਕਾਂ ਦੇ ਨਾਲ ਜੁੜੀਆਂ ਹੋਈਆਂ, ਇਹਨਾਂ ਨੇ ਰੱਖੀਆਂ ਹੋਈਆਂ, ਜਿਨ੍ਹਾਂ ਨੇ ਸਾਡੇ ਸਮਾਜ ਨੂੰ ਸੋਹਣਾ ਬਣਾਉਣ ਦੇ ਲਈ ਲੋਕਾਂ ਨੂੰ ਸੁਚੇਤ ਕੀਤਾ।
ਡਾਕਟਰ ਸਾਹਿਬ, ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਇਸ Liberary ਵਿੱਚ ਮੇਰੀ ਕਿਤਾਬ ਧਰੂ ਤਾਰੇ ਵੀ ਸੁਸ਼ੋਭਿਤ ਹੈ ਅਤੇ ਮੈਂ ਇਸ ਇਸ Liberary ਦਾ ਇੱਕ ਹਿੱਸਾ ਸਮਝਦਾ ਕਿ ਮੇਰਾ ਹਿੱਸਾ ਪਿਆ, ਮੈਂ ਮਾਣ ਸਮਝਦਾ। ਅਤੇ ਆਪਾਂ ਇੱਧਰ ਗੱਲਬਾਤ ਨਾਲ ਨਾਲ ਦੀ ਨਾਲ ਆਪਾਂ ਚੱਕਰ ਲਗਾਈ ਚੱਲਾਂਗੇ ਅਤੇ ਨਾਲ ਦੀ ਨਾਲ ਤੁਹਾਡੇ ਕੋਲੋਂ ਮੈਂ ਪੁੱਛ ਰਿਹਾ ਸੀ ਬਚਪਨ ਤੋਂ ਲੈ ਕੇ।
ਉਧਰ ਚੱਲੋ। ਹਾਂਜੀ, ਉਧਰ ਉਧਰ ਚੱਲੋ ਜੀ, ਆ ਜਾਓ।
ਹਾਂਜੀ ਹਾਂਜੀ ਹਾਂਜੀ
ਇੱਕ ਬਾਈ ਜੀ, ਸਾਨੂੰ ਇਹਦੇ ਬਾਰੇ ਦੱਸੋ ਵੀ ਆਹ ਪੁਰਾਣਾ ਤੁਹਾਡਾ ਦੋਸਤ ਆ ਕੋਈ, ਇਹ ਇਹ ਕੌਣ ਆ ਇਹ?
ਇਹ ਜੀ ਮੇਰਾ ਦੋਸਤ ਡੀ ਐਮ ਕਾਲਜ ਮੋਗਾ ਦੇ ਵਿੱਚ ਪੜ੍ਹਦਾ ਰਿਹਾ, ਬਲਦੇਵ ਸਿੰਘ ਖੋਸਾ। ਪ੍ਰਿੰਸੀਪਲ ਸਾਡੇ ਹੁੰਦੇ ਸੀ ਕਨ੍ਹਈਆ ਲਾਲ ਕਪੂਰ।
ਹਾਂਜੀ।
ਕਪੂਰ ਸਾਹਿਬ ਨੇ ਇਹਨਾਂ ਨੂੰ ਆਰਟ ਦੇ ਵਿੱਚ, ਨਾਟਕ ਦੇ ਵਿੱਚ ਪਾਇਆ, ਨਾਟਕ ਮੰਡਲੀ 'ਚ ਪਾਇਆ। ਉਹ ਤੋਂ ਬਾਅਦ ਕਪੂਰ ਸਾਹਿਬ ਦਾ ਕੋਈ ਜਾਣਕਾਰ ਬੰਬੇ ਸੀ, ਇਹਨਾਂ ਨੂੰ ਬੰਬੇ ਭੇਜਿਆ।
ਹੂੰ।
ਜਾ ਕੇ ਇਹਨਾਂ ਨੇ ਬੜੀ ਮਿਹਨਤ ਕੀਤੀ ਅਤੇ ਇੱਕ ਸਫਲ ਐਕਟਰ ਅਤੇ ਸਫਲ ਐਮ ਐਲ ਏ ਵਜੋਂ ਇਹ ਉੱਥੇ ਸਥਾਪਿਤ ਹੈ। ਅੱਜ ਕੱਲ੍ਹ ਆਪਣੇ ਬੱਚਿਆਂ ਨੂੰ ਉੱਥੇ ਬੰਬੇ ਲੈ ਕੇ ਪੜ੍ਹਾ ਰਹੇ ਆ।
ਇਹ ਇਹ ਬਲਦੇਵ ਸਿੰਘ ਖੋਸਾ ਝੰਡਿਆਣੇ ਵਾਲਾ ਹੀ ਹੈ ਨਾ?
ਹਾਂ, ਝੰਡੇਆਣਾ, ਤਾਰਾਪੁਰ ਕੋਲੇ ਝੰਡੇਆਣਾ ਜੀ, ਹਾਂਜੀ।
ਵਾਹ ਵਾਹ ਜੀ ਵਾਹ ਵਾਹ।
ਅਤੇ ਇਹਨਾਂ ਨਾਲ ਪ੍ਰੇਮ ਪਿਆਰ ਬਹੁਤ ਸੀ ਅਤੇ ਇਹ ਮਿਲੇ, ਬੜੀ ਖੁਸ਼ੀ ਹੋਈ ਕਿ ਇਹ ਵੀ ਡੀ ਐਮ ਕਾਲਜ 'ਚ ਪੜ੍ਹਦੇ ਰਹੇ, ਮੈਂ ਵੀ ਡੀ ਐਮ ਕਾਲਜ 'ਚ ਪੜ੍ਹਦਾ ਰਿਹਾ।
ਹੂੰ।
ਕਪੂਰ ਸਾਹਿਬ ਨਾਲ ਸਾਡਾ ਬੜਾ ਤਾਲੁਕਾਤ ਸੀ, ਪ੍ਰੇਮ ਪਿਆਰ ਸੀ। ਇੰਗਲਿਸ਼ ਪੜ੍ਹਾਉਂਦੇ ਸੀ, ਇੰਗਲਿਸ਼ ਦੇ ਵਿੱਚ ਹੀ ਉਹ ਗੱਲਾਂ ਬਾਤਾਂ ਕਰਦੇ ਸੀ। ਜਦੋਂ ਵੀ ਕੋਈ ਪੋਇਟਰੀ ਪੜ੍ਹਾਉਣੀ, ਪਹਿਲਾ ਪੀਰੀਅਡ ਹੀ ਸਾਡਾ ਕਨ੍ਹਈਆ ਲਾਲ ਕਪੂਰ ਸਾਹਿਬ ਦਾ ਹੁੰਦਾ ਸੀ।
ਹਾਂ, ਕਿਉਂਕਿ ਉਹ ਵਿਅੰਗ ਲੇਖਕ ਵੀ ਸੀਗੇ।
ਵਿਅੰਗ ਲੇਖਕ ਸੀ ਬੜੇ, ਪੰਜਾਬੀ ਉਰਦੂ ਦੇ ਬੜੇ ਵਧੀਆ ਲੇਖਕ ਸੀ।
ਹਾਂ ਹਾਂ ਹਾਂ,
ਹਾਂਜੀ
ਸੁਖਦੇ ਸੁਖਦੇਵ ਸਿੰਘ ਜੀ, ਗੱਲ ਤਾਂ ਇਹ ਹੈ ਵੀ ਉਸ ਸਮੇਂ, ਜਿਸ ਸਮੇਂ ਤੁਹਾਡੀ ਜਿਹੜੀ ਜ਼ਿੰਦਗੀ ਇੱਕ ਜਵਾਨੀ ਦੇ ਪੜਾਅ ਵਿੱਚ ਸੀ,
ਬਹੁਤ।
ਹਾਂਜੀ।
ਉਦੋਂ ਕਹਿੰਦੇ ਪੰਜ ਪੜ੍ਹਿਆ ਪਟਵਾਰੀ ਲੱਗ ਜਾਂਦਾ ਸੀ ਅਤੇ ਦਸ ਪੜ੍ਹੇ ਦੀ ਅੰਗਰੇਜ਼ੀ ਦਾ ਮੁਕਾਬਲਾ ਕੋਈ ਅੱਜ ਦਾ ਐਮ ਏ ਪਾਸ ਵੀ ਨਹੀਂ ਕਰ ਸਕਦਾ ਗਾ, ਠੀਕ ਹੈ ਨਾ?
ਲੱਗ ਜਾਂਦਾ ਨਹੀਂ ਕਰ ਸਕਦਾ।
ਅਤੇ ਤੁਸੀਂ ਜਿਹੜਾ ਹੈਗਾ ਅੰਗਰੇਜ਼ੀ ਵਿੱਚ ਮੈਂ ਸਮਝਦਾ ਕਿ ਮੇਰੇ ਨਾਲੋਂ ਵੀ ਅੱਗੇ ਹੋਵੋਗੇ, ਅਤੇ ਤੁਸੀਂ ਜਿਹੜਾ ਹੈਗਾ ਵੀ ਅੰਗਰੇਜ਼ੀ ਦੇ ਜਿਹੜੇ ਮਹਾਨ ਸਾਹਿਤਕਾਰ ਨੇ, ਉਹਨਾਂ ਦੇ ਪੰਜਾਬੀ ਵਿੱਚ ਉਲਥਾ ਕਿਤਾਬਾਂ ਵੀ ਮਿਲ ਜਾਂਦੀਆਂ ਨੇ, ਚਾਹੇ ਉਹ ਵਿਲੀਅਮ ਸ਼ੇਕਸਪੀਅਰ ਹੋਵੇ, ਚਾਹੇ ਉਹ ਟਾਮਸ ਹਾਰਡੀ ਹੋਵੇ, ਚਾਹੇ ਉਹ ਜਿਹੜਾ ਹੈਗਾ ਚੈਖੋਫ ਹੋਵੇ, ਗੋਰਕੀ ਹੋਵੇ, ਉਹਨਾਂ ਦੀਆਂ ਕਿਤਾਬਾਂ ਵੀ ਤੁਸੀਂ, ਹਾਂਜੀ ਬਈ ਬੜੀ, ਹਾਂਜੀ ਅਤੇ ਹਾਂ ਹਾਂ ਜੌਨ ਕੀਟਸ ਵਗੈਰਾ, ਪੀ ਵੀ, ਹਾਂ ਤੁਹਾਡੇ ਅਤੇ ਅਤੇ ਤੁਸੀਂ ਉਹਨਾਂ ਲੇਖਕਾਂ ਦੀ ਜਿਹੜੀ ਹੈਗਾ ਪੱਧਰ ਅਤੇ ਅੱਜ ਦੇ ਜਿਹੜੇ ਲੇਖਕ ਹੈ, ਪੰਜਾਬੀ ਦੇ ਲੇਖਕਾਂ ਦੇ ਪੱਧਰ, ਭਾਵੇਂ ਕਿ ਭੂਗੋਲਿਕ ਹਾਲਤਾਂ ਵੱਖੋ ਵੱਖਰੀਆਂ, ਤੁਸੀਂ ਕੀ ਅੰਤਰ ਮਹਿਸੂਸ ਕਰਦੇ ਆ?
ਹਾਂਜੀ, ਜੌਨ ਪੀ ਬੀ ਪੀ ਬੀ ਸ਼ੈਲੇ ਦੀਆਂ ਬੜੀਆਂ ਪੜ੍ਹਦੇ ਸੀ, ਜੌਨ ਕੀਟਸ ਦੀ ਸੀ, ਜੌਨ ਕੀਟਸ, ਪੀ ਬੀ ਸ਼ੈਲੇ। ਹਾਂ, ਪੀ ਬੀ ਸ਼ੈਲੇ ਬਹੁਤ ਵਧੀਆ ਪੋਇਟ। ਉਦੋਂ ਦੇ ਲੇਖਕਾਂ ਅਤੇ ਹੁਣ ਦੇ ਲੇਖਕਾਂ ਦੇ ਵਿੱਚ ਫਰਕ ਇੰਨਾ ਵੀ ਉਦੋਂ ਦੇ ਲੇਖਕ ਸੱਚਾਈ ਸਾਹਮਣੇ ਉਹ ਚੀਜ਼ ਨੂੰ ਵੇਖ ਕੇ, ਜਿਵੇਂ ਕੋਈ ਪਰ ਜੋ ਪਹਾੜੀ ਏਰੀਏ 'ਚ ਚਲਾ ਜਾਂਦਾ ਸੀ, ਉੱਥੋਂ ਦੀ ਸਿਚੁਏਸ਼ਨ, ਉੱਥੋਂ ਦੀ ਜੋ ਸੀਗੀ ਵੇਖ ਕੇ ਲਿਖਦੇ ਸੀ। ਅੱਜ ਕੱਲ੍ਹ ਦੇ ਲੇਖਕ ਕੋਈ ਬਹੁਤੇ ਘਰਾਂ 'ਚ ਬੈਠੇ ਇਸ ਤਰ੍ਹਾਂ ਲਿਖ ਲੈਂਦੇ ਆ, ਉਹ ਸਿਚੁਏਸ਼ਨ 'ਤੇ ਨਹੀਂ ਜਾਂਦੇ। ਜਿਵੇਂ ਭਾਈ ਵੀਰ ਸਿੰਘ ਨੇ ਪਹਾੜੀ ਏਰੀਏ 'ਚ, ਨਾਨਕ ਸਿੰਘ ਨੇ ਉੱਥੇ ਗਏ, ਉਸ ਸਿਚੁਏਸ਼ਨ ਨੂੰ ਵੇਖਿਆ, ਉਸ ਦੀ ਜਨਤਾ ਬਾਰੇ ਪੜ੍ਹਿਆ ਲਿਖਿਆ। ਕਿ ਹੁਣ ਜੇ ਪੇਂਡੂ ਹਾਲਾਤਾਂ ਬਾਰੇ ਲਿਖਣਾ ਹੋਵੇ ਤਾਂ ਪਿੰਡ ਦੇ ਵਿੱਚ ਰਹਿ ਕੇ ਹੀ ਲਿਖਿਆ ਜਾ ਸਕਦਾ। ਜਿਸ ਜਸਵੰਤ ਸਿੰਘ ਕੰਵਲ ਨੇ, ਤਕਰੀਬਨ ਸੰਤ ਸਿੰਘ ਸੇਖੋਂ, ਬਲਵੰਤ ਗਾਰਗੀ ਹੈ, ਹੋਰ ਵੀ ਕਿੰਨੇ ਹੋਏ ਆ, ਅਬ ਗੁਰਮੀਤ ਕੜਿਆਲਵੀ ਹੈ, ਤੁਸੀਂ ਵੀ, ਗੁਰਮੀਤ ਸਿੰਘ ਬੌਡੇ ਵੀ। ਆਪਾਂ ਪਿੰਡਾਂ ਦੇ ਵਿੱਚ ਹੈ ਪੇਂਡੂ ਜ਼ਿੰਦਗੀ ਅਤੇ ਪਿੰਡਾਂ ਦੇ ਵਿੱਚ ਰਹਿ ਕੇ ਉਦੋਂ ਦੇ ਹੁਣ ਜ਼ਿਆਦਾ ਜਿਹੜੇ ਲੇਖਕ ਹੈ ਸ਼ਹਿਰਾਂ ਦੇ ਵਿੱਚ ਚਲੇ ਗਏ, ਸ਼ਹਿਰਾਂ ਦੀ ਅਤੇ ਪਿੰਡ ਦੀ ਜ਼ਿੰਦਗੀ ਦਾ ਫਰਕ ਬਹੁਤ।
ਤੁਸੀਂ ਇਹ ਵੀ ਮਹਿਸੂਸ ਕੀਤਾ ਹੋਣਾ ਕਿ ਜਿਹੜਾ ਸਾਡਾ ਪੰਜਾਬੀ ਦਾ ਸ਼ਬਦਕੋਸ਼ ਹੈ, ਜ਼ਿੰਦਗੀ ਦੇ ਵਿੱਚੋਂ ਅੱਜ ਬਹੁਤ ਜਿਹੜੇ ਸਾਡੇ ਧੰਦੇ ਨਾਲ ਜੁੜੇ ਹੋਏ, ਸੰਦਾਂ ਨਾਲ ਜੁੜੇ ਹੋਏ ਸ਼ਬਦ ਬਿਲਕੁਲ ਹੀ ਅਲੋਪ ਹੋ ਗਏ, ਅੱਜ ਦੀ ਪੀੜ੍ਹੀ ਨੂੰ ਪਤਾ ਹੀ ਨਹੀਂਗਾ। ਅਤੇ ਉਹਦੇ ਸੰਬੰਧ ਵਿੱਚ ਭਾਈ ਕਾਹਨ ਸਿੰਘ ਨਾਭਾ ਦਾ ਸ਼ਬਦਕੋਸ਼ ਹੈ ਅਤੇ ਉਹ ਉਹਦੇ ਬਾਰੇ ਤਾਂ ਬੱਚੇ ਜਾਣਦੇ ਵੀ ਨਹੀਂ ਗੇ।
ਹਾਂਜੀ। ਨਹੀਂ ਨਹੀਂ ਜੀ।
ਅਤੇ ਤੁਸੀਂ ਉਸ ਜੇ ਕਿਸੇ ਬੱਚੇ ਨੇ ਆਪਣੇ ਪੁਰਾਤਨ ਵਿਰਸੇ ਨਾਲ ਜੁੜਨਾ ਤਾਂ ਉਹ ਭਾਈ ਕਾਹਨ ਸਿੰਘ ਨਾਭਾ ਦਾ ਸ਼ਬਦਕੋਸ਼ ਪੜ੍ਹਨਾ ਜ਼ਰੂਰੀ ਹੈ, ਅਤੇ ਤੁਸੀਂ ਇਹਦੇ ਬਾਰੇ ਕੀ ਕਹੋਗੇ?
ਉਸ ਬਾਰੇ ਤਾਂ ਜਦੋਂ ਕੋਈ ਭਾਈ ਕਾਹਨ ਸਿੰਘ ਨਾਭੇ ਨੇ ਬੜੀ ਖੋਜ ਕੀਤੀ, ਬੜੀਆਂ ਗੱਲਾਂ ਕੀਤੀਆਂ, ਬੜੇ ਇੱਕ ਸ਼ਬਦ ਦੇ ਵੀਹ ਵੀਹ ਅਰਥ ਕੱਢੇ। ਫਰਜ਼ ਕਰੋ ਹੁਣ ਜਿਵੇਂ ਆਪਣਾ ਤਰੰਜਣ ਸੀ, ਬੁੜੀਆਂ ਕੱਤਦੀਆਂ ਸੀ, ਉਹ ਹੁਣ ਤਾਂ ਅੱਜ ਕੱਲ੍ਹ ਦੀਆਂ ਲੜਕੀਆਂ ਨੂੰ ਤਾਂ ਤਰੰਜਣ ਦਾ ਹੀ ਨਹੀਂ ਪਤਾ, ਚਰਮਖ ਦਾ ਨਹੀਂ ਪਤਾ ਕੀ ਉਹ ਗਲੋਟਾ ਕੀ ਹੁੰਦਾ ਸੀ, ਤਕਲਾ ਕੀ ਹੁੰਦਾ ਸੀ, ਗੁੱਝ ਕੀ ਹੁੰਦੀ ਸੀ।
ਹਾਂਜੀ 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 ਹਾਂਜੀ
ਇਹ ਅੱਜ ਕੱਲ੍ਹ ਪੁਰਾਤਨ ਫਰਜ਼ ਕਰੋ ਦੁੱਧ ਰਿੜਕਦੀਆਂ ਸੀ ਬੁੜੀਆਂ, ਮਧਾਣੀ ਸੀ, ਰੇੜਕਾ ਸੀ, ਹੈਂ ਇਸ ਤਰ੍ਹਾਂ ਅੱਜ
ਅਤੇ ਹਾਂਜੀ, ਖੇਤਾਂ ਵਿੱਚ ਗਾਂਧਲ, ਟਿੰਡਾਂ, ਠੀਕ ਹੈ ਨਾ, ਬੈੜ, ਠੀਕ ਹੈ, ਗੁੜ ਬਣਾਉਣਾ।
ਹਾਂ ਟਿੰਡਾਂ ਖੂਹ ਦੀਆਂ, ਹਾਂਜੀ, ਗੁੜ ਬਣਾਉਣਾ।
ਹਾਂਜੀ
ਅਤੇ ਇਹ ਅੱਜ ਕੱਲ੍ਹ ਦਾ ਤਾਂ ਵਿਸਰ ਹੀ ਗਿਆ। ਅੱਜ ਕੱਲ੍ਹ ਦੇ ਲੋਕਾਂ ਨੂੰ ਬਸ ਇਹ ਸ਼ੋਅ ਕੇਸਾਂ 'ਚ ਹੀ ਰਹਿ ਕੇ ਉੱਥੋਂ ਤੱਕ ਹੀ ਸੀਮਿਤ ਹੋ ਗਿਆ।
ਹਾਂਜੀ ਹਾਂਜੀ।
ਅੱਜ ਕੱਲ੍ਹ ਦੇ ਤਾਂ ਅਸੀਂ ਬਾਹਰਲੀ ਵਿੱਦਿਆ ਨੂੰ ਜ਼ਿਆਦਾ ਅਡੋਪਟ ਕਰ ਰਹੇ ਹਾਂ, ਪਰ ਆਪਦੀ ਵਿੱਦਿਆ ਨੂੰ ਅਸੀਂ ਛੱਡ ਰਹੇ ਹਾਂ, ਪੇਂਡੂ ਸੱਭਿਆਚਾਰ ਨੂੰ ਛੱਡ ਰਹੇ ਹਾਂ, ਬਾਹਰਲਾ ਬਣਾ ਰਹੇ ਹਾਂ।
ਹੂੰ
ਅਤੇ ਪਰ ਇਹ ਪੰਜਾਬ ਕੌਮ ਵਾਸਤੇ ਬਹੁਤ ਘਾਟੇਵੰਦ ਸੌਦਾ ਕਿ ਜਦੋਂ ਅਸੀਂ ਆਪਣੀ ਧਰਤੀ ਮਾਂ ਨਾਲ ਜੁੜਾਂਗੇ, ਆਪਦੀ ਮਾਂ ਬੋਲੀ ਸਮਝਾਂਗੇ। ਸਾਡੇ ਮੌਕੇ ਸਾਡੀ ਮਾਂ ਸਾਨੂੰ ਕਹਾਣੀਆਂ ਸੁਣਾਉਂਦੀ ਸੀ ਆਪਦੇ ਸੱਭਿਆਚਾਰ ਬਾਰੇ, ਇਤਿਹਾਸ ਬਾਰੇ।
ਸਾਹਿਤ ਨਾਲ ਕਿਵੇਂ ਜੁੜੇ?
ਅੱਜ ਕੱਲ੍ਹ ਕੋਈ ਕਿਸੇ ਕੋਲ ਟਾਈਮ ਨਹੀਂ, ਆਪੋ ਆਪਣੇ ਬੱਚੇ ਬੈਠੇ ਆ, ਖਾਸ ਕਰ ਬਜ਼ੁਰਗਾਂ ਕੋਲੇ ਤਾਂ ਕੋਈ ਆਉਂਦਾ ਹੀ ਨਹੀਂ ਅੱਜ ਕੱਲ੍ਹ। ਬਜ਼ੁਰਗਾਂ ਤੋਂ ਸੇਧ ਲੈਣੀ ਹੁੰਦੀ ਬੱਚਿਆਂ ਨੇ, ਅਤੇ ਬਜ਼ੁਰਗਾਂ ਦਾ ਨੌਜਵਾਨ ਪੀੜ੍ਹੀ ਦਾ ਬਾਹਰ ਨੂੰ ਰੁਝਾਨ ਵੱਧ ਗਿਆ, ਪਿੰਡਾਂ ਦੇ ਪਿੰਡ ਖਾਲੀ ਹੋ ਰਹੇ ਆ। ਸੋ ਇਹ ਸੀ। ਹਾਂਜੀ।
ਇਹ ਇਹ ਬਾਈ ਜੀ ਇੱਕ ਨਾ ਪੰਜਾਬ ਦੇ ਲੋਕਾਂ ਨੂੰ ਉਦਰੇਵਾਂ ਵੀ ਹੈ ਇਹ ਵੀ ਜਿਹੜੇ ਬੱਚਿਆਂ ਨੇ ਇੱਥੇ ਰਹਿ ਕੇ ਸਾਡੇ ਪੰਜਾਬ ਨੂੰ ਸੋਹਣਾ ਬਣਾਉਣਾ ਸੀ।
ਅੰਦਰੇਵਾਂ ਆਪਾਂ ਉੱਧਰ ਹੋ ਜਾਈਏ, ਉਹ ਉਹ ਕਿਤਾਬਾਂ ਲੈ ਲਈਏ।
ਹਾਂ, ਉਹਨਾਂ ਕਿਤਾਬਾਂ ਵੱਲੀ ਵੀ ਆਪਾਂ ਚੱਲਦੇ ਹਾਂ।
ਹਾਂਜੀ
ਇੱਧਰਲੇ ਪਾਸੋਂ ਬਾਈ ਜੀ ਇਸ ਪਾਸੇ ਦੀ ਆਇਓ, ਆਹ ਕਿਤਾਬਾਂ ਵੀ ਅਸੀਂ ਬਾਈ ਜੀ ਦੀਆਂ ਦੇਖ ਲਈਏ, ਕਿਉਂਕਿ ਜਿਹੜੀ ਗੱਲ ਹੁਣ ਤੁਸੀਂ ਮਾਂ ਬੋਲੀ ਦੀ ਗੱਲ ਕੀਤੀ ਆ ਵੀ ਠੀਕ ਆ, ਜਿੱਥੇ ਮਰਜ਼ੀ ਜਿੰਨੀਆਂ ਮਰਜ਼ੀ ਭਾਸ਼ਾਵਾਂ ਸਿੱਖੋ, ਇਹਦੇ 'ਚ ਨਹੀਂ ਗਾ।
ਹਾਂਜੀ
ਬਾਬੂ ਜੀ ਪੰਜਾਬੀ ਫਿਰੇ ਸਿੱਖ ਦਾ ਜਵਾਨਾ ਹੋਰ, ਵੀਰ ਜੀ ਪੰਜਾਬੀ ਬੋਲੀ ਤੇਰੇ ਮਾਂ ਤੇ ਬਾਪ ਦੀ।
ਹਾਂਜੀ
ਉਹ ਕਿੱਡੀ ਵੱਡੀ ਗੱਲ ਕਹਿ ਜਾਂਦਾ ਇੰਨੀ ਇੰਨੀਆਂ ਦੋ ਲਾਈਨਾਂ ਦੇ ਵਿੱਚ ਹੀ।
ਹਾਂਜੀ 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 ਹਾਂਜੀ।
ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ ਦੀ ਦਾਸਤਾਨ।
ਪੰਜਾਬੀ ਸੱਭਿਆਚਾਰ ਦੀ ਗੌਰਵਮਈ ਤਸਵੀਰ, ਸੱਤ ਸਮੁੰਦਰੋਂ ਪਾਰ ਵਾਪਰਦੀਆਂ ਘਟਨਾਵਾਂ, ਕਲਾਕਾਰੀ ਦੇ ਖੇਤਰ ਦੀ ਵਾਰਤਾਲਾਪ, ਰਾਜਨੀਤੀ ਵਿੱਚ ਭਖਦੇ ਮਸਲੇ, ਖੇਡਾਂ ਵਿੱਚ ਮਾਰੀਆਂ ਮੱਲਾਂ, ਵਿਗਿਆਨਕ ਖੋਜਾਂ ਤੇ ਝਾਤ, ਘਰ ਪਰਿਵਾਰ, ਸਿੱਖਿਆ ਸੰਸਾਰ, ਨਾਰੀ ਸੰਸਾਰ, ਬਾਲਵਾੜੀ ਤੇ ਉੱਚ ਪਾਏ ਦਾ ਪੰਜਾਬੀ ਸਾਹਿਤ। ਅੰਤਰਰਾਸ਼ਟਰੀ ਪੰਜਾਬੀ Magazine ਮਹਿਕ ਵਤਨ ਦੀ।